ਹਾਂਜੀ ਹਾਂਜੀ ਇੱਕ ਸੁਰ ਸਿੰਘ ਜੋ ਗੋਪੀ ਦੀ ਫਰੰਦੀਪੁਰੀ ਦੀ ਟੀਮ ਜੋ, ਅੰਬਾ ਸੁਰ ਸਿੰਘ ਦੀ ਜੋ, ਗੁਰਦਾਸਪੁਰ ਲੈਂਸ ਲਾੜ ਜੌਲ ਦੀ ਤੇ ਰਮਦਾਸ ਸੰਗਤ ਨੰਗਲ ਸੱਜਣ ਭਲਵਾਨ ਦੀ ਟੀਮ ਜੋ।
ਤੇ ਖਿਡਾਰੀ ਕਿਹੜੇ ਕਿਹੜੇ ਆ ਜਿਹੜੇ ਨਾ ਚੋਟੀ ਦੇ ਖਿਡਾਰੀ ਜਿਹੜੇ?
ਹਾਂਜੀ, ਖਿਡਾਰੀ ਇੱਥੇ ਪਹੁੰਚ ਰਹੇ ਜੋ ਅੰਬਾ, ਗੋਪੀ ਤੇ ਜੌਲ ਬਿੱਲਾ।
ਤੇ ਕਿਸ ਤਰ੍ਹਾਂ ਦੇ ਨਾਮ ਰੱਖੇ ਤੁਸੀਂ ਇਸ? ਪਿਛਲੀ ਵਾਰ ਤਾਂ ਤੁਹਾਡੇ ਨਾਮ ਵੱਡੇ ਨਾਮ।
ਨਾਮ ਪਹਿਲਾ ਨਾਮ ਡੇਢ ਲੱਖ, ਪਹਿਲਾ ਨਾਮ ਡੇਢ ਲੱਖ ਜੋ, ਦੂਜਾ ਇੱਕ ਪੱਚੀ ਜੋ। ਹਾਂਜੀ, ਬੈਸਟ ਤੇ ਰੇਡਰ ਜਾਫੀ ਨੂੰ ਮੋਟਰਸਾਈਕਲ ਜੋ।
ਬਹੁਤ ਵਧੀਆ ਤਿਆਰੀਆਂ ਹੋਈਆਂ ਜੀ। ਤੁਸੀਂ ਦੇਖਿਆ ਹੀ ਆਪਣੇ ਚੈਨਲ ਰਾਹੀਂ ਕਿ ਬਹੁਤ ਵਧੀਆ ਤਿਆਰੀਆਂ ਸਾਡੇ ਟੂਰਨਾਮੈਂਟ ਦੀਆਂ ਹੋਈਆਂ ਵਾ। ਉੱਨੀ ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਨਗਰ ਵੱਲ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਉੱਚ ਚੋਟੀ ਦੇ ਕਬੱਡੀ ਦੇ ਨਾਮੀ ਪਲੇਅਰ ਆ ਰਹੇ ਨੇ। ਤੇ ਇਹਦੇ ਵਿੱਚ ਕੋਈ ਵੀ ਟਿਕਟ, ਕੋਈ ਵੀ ਕੋਈ ਖਰਚਾ ਨਹੀਂ, ਕੋਈ ਵੀ ਕੋਈ ਰਹਿਣ ਸਹਿਣ ਦੀ ਕੋਈ ਪੂਰੀ ਫੁੱਲ ਤਿਆਰੀ ਆ ਸਾਡੇ ਇਹਦੇ ਵਿੱਚ। ਟੂਰਨਾਮੈਂਟ ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ। ਤੁਹਾਡੇ ਚੈਨਲ ਰਾਹੀਂ ਗਰਾਊਂਡ ਦੇ ਵੀ ਅਸੀਂ ਝਾਤੀ ਮਾਰ ਕੇ ਵੇਖ ਲਈ ਆ, ਤੁਸੀਂ ਸਾਰਾ ਕੁਝ ਦੇਖ ਲਿਆ, ਬਹੁਤ ਵਧੀਆ ਗਰਾਊਂਡ ਬਣੀ ਆ, ਫੁੱਲ ਸਾਡੀਆਂ ਤਿਆਰੀਆਂ ਏ। ਜਿਹਦੇ ਵਿੱਚ ਨਾਮੀ ਪਲੇਅਰ ਜੀਵਨ ਦੀਪ ਦਬੁਰਜੀ, ਮੱਖਣ ਜੀ ਤੇ ਬਹੁਤ ਵਧੀਆ ਉੱਚ ਚੋਟੀ ਦੇ ਪਲੇਅਰ ਆ ਰਹੇ ਆ। ਇਹਦੇ ਵਿੱਚ ਆਣ ਕੇ ਸਾਡੇ ਪਿੰਡ ਦੇ ਵਿੱਚ ਉੱਨੀ ਤਰੀਕ ਨੂੰ ਟੂਰਨਾਮੈਂਟ ਦੀ ਆਣ ਕੇ ਰੌਣਕ ਨੂੰ ਵਧਾਓ।
ਸਿਮਰਨ।
ਉਹਦੇ ਕੋਲੋਂ।
ਲਓ ਜੀ, ਸਾਡੇ ਉੱਨੀ ਤਰੀਕ ਨੂੰ ਟੂਰਨਾਮੈਂਟ ਦੇ ਕਬੱਡੀ ਤੇ ਰਹਿਣ ਸਹਿਣ ਦਾ ਵੀ ਪੂਰਾ ਪ੍ਰਬੰਧ ਆ, ਲੰਗਰ ਦੀ ਵੀ ਫੁੱਲ ਸੇਵਾ ਨਿਭਾਈ ਜਾਂਦੀ ਹੈ ਤੇ ਬਾਕੀ ਹੋਰ ਵੀ ਬਹੁਤ ਵਧੀਆ। ਆਪਾਂ ਵੇਖੋ ਤੁਸੀਂ ਗਰਾਊਂਡ ਵੀ ਦੇਖ ਲਈ ਆ, ਬਹੁਤ ਸੋਹਣੀ ਆ, ਮਤਲਬ ਆਪਾਂ ਤਿਆਰੀਆਂ ਕੀਤੀਆਂ ਗਈਆਂ ਵਾ। ਬਾਕੀ ਉੱਨੀ ਤਰੀਕ ਨੂੰ ਸਾਡੇ ਇੱਥੇ ਆ ਕੇ ਸਾਡੀ ਰੌਣਕ ਨੂੰ ਵਧਾਓ।
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮਾਂ ਖੇਡ ਜੋ ਕਬੱਡੀ ਹੈ ਸਾਡੀ, ਇਹ ਪਿਛਲੀ ਵਾਰ ਅਸੀਂ ਪਹਿਲਾ ਨਗਰ ਦੀ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਪਿਛਲੀ ਵਾਰ ਪਹਿਲਾ ਟੂਰਨਾਮੈਂਟ ਕਰਵਾਇਆ ਸੀ ਤੇ ਸਾਨੂੰ ਨਗਰ ਵੱਲੋਂ, ਐਨ ਆਰ ਆਈ ਵੀਰਾਂ ਨੂੰ ਪੂਰਾ ਭਰਵਾਂ ਹੁੰਗਾਰਾ ਮਿਲਿਆ। ਸੋ ਅਸੀਂ ਐਸ ਐਤਕੀ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। ਐਨ ਆਰ ਆਈ ਵੀਰਾਂ ਦੇ ਤੇ ਨਾਲ ਪਿੰਡ ਦੇ ਸਹਿਯੋਗੀ ਪਤਵੰਤੇ ਸੱਜਣਾ ਵੱਲੋਂ ਪੂਰਾ ਭਰਵਾਂ ਹੁੰਗਾਰਾ ਹੈ ਜੀ। ਦੂਸਰਾ ਹੈ ਜੀ, ਆਪਣੀ ਇਹ ਮਾਂ ਖੇਡ ਕਬੱਡੀ ਹੈ ਜੀ। ਆਪਾਂ ਆਲ ਵਰਲਡ ਪੰਜਾਬ ਦੇ ਵਿੱਚ ਜੋ ਤੁਹਾਨੂੰ ਪਤਾ ਹੀ ਆ ਕਿ ਨਸ਼ਿਆਂ ਦਾ ਬਹੁਤ ਦੌਰ ਚੱਲ ਰਿਹਾ ਹੈ, ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਨਸ਼ਿਆਂ ਨੂੰ ਪੰਜਾਬ ਮੁਕਤ ਕਰਾਉਣ ਲਈ ਇਹ ਮਾਂ ਖੇਡ ਕਬੱਡੀ ਦਾ ਵਿਸ਼ੇਸ਼ ਆਪਣੇ ਪਿੰਡ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ, ਆਪਣੇ ਸਾਰੇ ਪਿੰਡ ਦੀ ਪੰਚਾਇਤ ਵੱਲੋਂ ਇਹ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। ਸੋ ਪੰਜਾਬ ਦੀਆਂ ਉੱਚ ਕੋਟੀ ਦੀਆਂ ਟੀਮਾਂ ਆ ਰਹੀਆਂ ਨੇ। ਸੋ ਉੱਨੀ ਦਸੰਬਰ ਨੂੰ ਤੁਸੀਂ ਆਪ ਆਣ ਕੇ ਇਸ ਗਰਾਊਂਡ ਦੇ ਵਿੱਚ ਪਿੰਡ ਤੇਜਾ ਵਿਖੇ ਪਹੁੰਚ ਕੇ ਆਪਣਾ ਟੂਰਨਾਮੈਂਟ ਦੇ।
ਹਾਂਜੀ।
ਮੇਰਾ ਮੇਰਾ ਨਾਂ ਗਗਨਦੀਪ ਆ। ਮੈਂ ਆਪਣੇ ਪਿੰਡ ਤੇ ਐਨ ਆਰ ਆਈ ਵੀਰਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਇਹ ਕਬੱਡੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਪੂਰਾ ਸਹਿਯੋਗ ਦਿੰਦੇ ਆ। ਇਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਦੀ ਵੀ ਤਿਆਰੀ ਹੋਣੀ ਆ ਤੇ ਅਸੀਂ ਆਪਣੇ ਨਗਰ ਵੱਲੋਂ ਪੂਰਾ ਐਨ ਸਹਿਯੋਗ ਦਿੰਦੇ ਆ ਤੇ ਸਾਰੇ ਇਹੀ ਕਹਿੰਦੇ ਆ ਵੀ ਸਾਰੇ ਜਣੇ ਆਣ ਕੇ ਇਹ ਕਬੱਡੀ ਦਾ ਨਜ਼ਾਰਾ ਲਓ। ਉੱਚ ਕੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ, ਜਿਹਦੇ ਵਿੱਚ ਗੋਪੀ ਫਰੰਦੀਪੁਰ ਵੀ ਆ ਰਿਹਾ ਵਾ, ਉਹਦੇ ਨਾਲ ਜਿਹੜੇ ਉਹਦੇ ਸਾਥੀ ਆ ਉਹ ਵੀ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਪਹੁੰਚਣ ਤੇ ਸਾਰਿਆਂ ਦਾ welcome.
ਇਹ ਜੀ ਅ, ਸਨ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲਾ ਕਬੱਡੀ ਕੱਪ ਸ਼ੁਰੂ ਕੀਤਾ ਗਿਆ ਸੀ। ਹੁਣ ਇਸ ਵਾਰ ਦੂਜਾ ਕਬ- ਕਬੱਡੀ ਕੱਪ ਹੋ ਰਿਹਾ, ਬਾਬਾ ਬੁੱਢਾ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਯੂਥ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਆ ਕਬੱਡੀ ਕੱਪ ਦਾ, ਜੋ ਕਿ ਮਨਪ੍ਰੀਤ ਮੰਨ, ਇਹ ਆ ਅਮਰੀਕ ਸਿੰਘ ਤੇਜਾ ਜੋ ਫੁੱਟਬਾਲਰ ਨੇ, ਬੜੇ ਤਗੜੇ ਪਲੇਅਰ ਨੇ, ਨ- ਹਰਨੀਤ ਸਿੰਘ ਨੀਤ ਤੇ ਗਗਨਦੀਪ ਸਿੰਘ ਨੇ, ਇਹ ਲਖਬੀਰ ਸਿੰਘ ਨੇ, ਰਣਜੀਤ ਸਿੰਘ ਫੁੱਟਬਾਲ ਦੇ ਪੁਰਾਣੇ ਪਲੇਅਰ ਨੇ।
ਗਗਨ ਨੇ
ਇਹ ਚੰਗੇ
ਸਾਰੇ ਇਹ ਚੰਗੇ ਜਿਹੜੇ ਖੇਡਾਂ ਨਾਲ ਪਿਆਰ ਕਰਨ ਵਾਲੇ।
ਖੇਡ ਨਾਲ ਪਿਆਰ ਕਰਨ ਵਾਲੇ ਬੰਦੇ ਨੇ ਤੇ ਉਹਨਾਂ ਵੱਲੋਂ ਮਤਲਬ ਹੁਣ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਅ, ਉੱਨੀ ਤਰੀਕ ਨੂੰ ਮੈਚ ਦੁਬਾਰਾ ਕਬੱਡੀ ਦੇ ਸਟਾਰਟ ਕਰਾਏ ਜਾ ਰਹੇ ਨੇ, ਜੋ ਕਿ ਹਲਕੇ ਦੇ ਨੁਮਾਇੰਦੇ ਉਹ ਸੱਜਣ ਮਤਲਬ ਚੰਗੇ ਮਤਲਬ ਇਹਦੇ ਵਿੱਚ ਹਿੱਸਾ ਲੈ ਰਹੇ ਨੇ।
ਅਹ ਕਿਸ ਤਰ੍ਹਾਂ ਦੀਆਂ ਟੀਮਾਂ ਆ ਰਹੀਆਂ, ਕਿਸ ਤਰ੍ਹਾਂ ਦੇ ਖਿਡਾਰੀ ਆ ਰਹੇ ਆ?
ਇੰਟਰਨੈਸ਼ਨਲ ਪਲੇਅਰ ਇਹਦੇ ਵਿੱਚ ਅ, ਹਿੱਸਾ ਲੈ ਰਹੇ ਜੀ।
ਇੰਟਰਨੈਸ਼ਨਲ ਖਿਡਾਰੀ ਵੀ ਤੇ ਇੰਟਰਨੈਸ਼ਨਲ ਟੀਮਾਂ ਵੀ।
ਵੀ ਤੇ ਟੀਮਾਂ ਵੀ ਜੀ।
ਠੀਕ ਹੈ ਜੀ।